ਮਾਂ ਚਿੰਤਪੁਰਨੀ ਦੇ ਜੰਗਲਾਂ 'ਚ ਪਾਪਾਂ ਨੂੰ ਖਤਮ ਕਰਨ ਵਾਲੀ ਅੰਮ੍ਰਿਤ ਖੂਹੀ ਅੱਜ ਵੀ ਮੌਜੂਦ। ਪਾਪ ਖੰਡਨ ਵਿੱਚ ਸਾਬਣ ਤੇ ਸ਼ੈਂਪੂ ਦੇ ਨਾਲ ਨਹਾਉਣਾ ਮਨਾ ਆ। ਕੋਈ ਵੀ ਪੁਰਾਣੇ ਕੱਪੜੇ ਤੁਸੀਂ ਨਹੀਂ ਸਿੱਟ ਸਕਦੇ, ਸਫਾਈ ਦਾ ਖਿਆਲ ਰੱਖਣਾ ਆ। ਤੇ ਹੁਣ ਅਸੀਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਤੇ ਬੂਟ ਲਾ ਲਈਏ। ਬਹੁਤ ਪਵਿੱਤਰ ਇਹ ਜਗ੍ਹਾ ਆ। ਇਹ ਪਾਣੀ ਖੂਹ ਦਾ ਬਾਹਰ ਕੱਢਿਆ ਹੋਇਆ ਤੇ ਇੱਥੇ ਨਲਕਾ ਲੱਗਾ ਹੋਇਆ ਆ। ਇਸ ਜਗ੍ਹਾ ਆ ਕੇ ਲੋਕ ਇਸ਼ਨਾਨ ਕਰਦੇ ਆ ਤੇ ਆਪਣੇ ਕੀਤੇ ਪਾਪਾਂ ਤੋਂ ਛੁਟਕਾਰਾ ਪਾਉਂਦੇ ਆ। ਜੋ ਵੀ ਕਿਸੇ ਦੀ ਸੁੱਖਣਾ ਹੁੰਦੀ ਆ ਤੇ ਉਹ ਨਹਾਉਣ ਦੇ ਨਾਲ ਪੂਰੀ ਹੁੰਦੀ ਆ। ਜਿੱਦਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਆ ਕਿ ਇਹ ਪਾਣੀ ਪੀ ਕੇ ਤੇ ਇਸ਼ਨਾਨ ਕਰਕੇ ਜਿਨ੍ਹਾਂ ਦੇ ਔਲਾਦਾਂ ਨਹੀਂ ਹੁੰਦੀਆਂ, ਔਲਾਦਾਂ ਵੀ ਹੁੰਦੀਆਂ ਆ, ਕੀਤਾ ਕਰਾਇਆ ਵੀ ਦੂਰ ਹੁੰਦਾ ਆ। ਬਹੁਤ ਜ਼ਿਆਦਾ ਲੋਕਾਂ ਦਾ ਵਿਸ਼ਵਾਸ ਆ।
ਕੋਈ ਬੱਚਾ ਨਹੀਂ ਹੁੰਦਾ ਜਾਂ ਕੁਛ ਨਹੀਂ ਹੁੰਦਾ, ਪਾਪ ਖੰਡਨ ਤੇ 4 ਵਜੇ ਨਹਾਉਣ ਕਰਾਉਂਦੇ ਆ।
ਹਾਂਜੀ, ਇੱਥੇ ਸੱਚ ਹੋਈ ਜਾਂਦਾ, ਇੱਥੇ ਜੋ ਵੀ ਤੁਸੀਂ ਕਰੋ ਨਾ।
ਅੱਛਾ ਜੀ। ਪਿੰਡ ਬਾਰੇ ਦੱਸ ਦਿਓ ਜੀ ਮਾੜਾ ਜਿਹਾ ਸਾਡੇ ਦਰਸ਼ਕਾਂ ਨੂੰ, ਕਿਹੜਾ ਪਿੰਡ ਆ ਜੀ ਇਹ?
ਇਹ ਧਰਮਸਾਲ ਮਹੰਤਾਂ ਹੀ ਹੈ।